ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਜਿਹੜੀ ਸੜਕ ਹੈ ਉਹ ਧੱਸ ਗਈ ਹੈ। ਤਸਵੀਰਾਂ ਦਿਖਾਵਾਂਗੇ, ਇਹ ਉਹ ਸੜਕ ਹੈ ਇੱਕਦਮ ਜਿਹੜੀ ਹੈ ਧੱਸ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਨਾਲਾ ਨਾਲਾ ਇਹ ਪਾਈਪ ਨਾਲ ਆਂਦੀ ਹੋਊਗੀ, ਉਹਦੇ ਕਰਕੇ ਜਿਹੜਾ ਇਹ ਜਿਹੜੀ ਸ- ਸੜਕ ਹੈ ਧੱਸ ਗਈ ਹੈ। ਤਾਂ ਬਿਲਕੁਲ ਸੁਰੱਖਿਆ ਨੂੰ ਲੈ ਕੇ ਜਿਹੜਾ ਐਮਸੀਐਲ ਦੇ ਅਧਿਕਾਰੀ ਵੀ ਪਹੁੰਚੇ ਆ, ਤਾਂ ਬੈਰੀਕੇਡ ਵੀ ਲਗਾ ਦਿੱਤੇ ਗਏ। ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅ, ਭਾਜੀ, ਇਹ ਕਦੋਂ ਕਦੋਂ ਦੀ ਗੱਲ ਹੈ ਟੱਠਿਆ ਜਿਹੜਾ ਆਹ ਕਦੋਂ ਦੀ ਗੱਲ ਹੈ ਜਿਹੜਾ?
ਕਿੱਦਾਂ ਜੀ? ਸਾਨੂੰ ਤਾਂ ਹੁਣੀ ਦਸ ਮਿੰਟ ਪਹਿਲਾਂ ਪਤਾ ਲੱਗਿਆ, ਜਦ ਹੀ ਆ ਗਏ ਸਾਡੇ ਲੇਬਰ ਵਾਲੇ ਆ ਗਏ, ਮੁਲਾਜ਼ਮ ਆ ਗਏ ਸਾਰੇ।
ਅੱਛਾ ਜੀ, ਕਿਹਦਾ ਫੋਨ ਕਿਹਦਾ ਗਿਆ ਸੀ?
ਉਹਦੇ ਪਬਲਿਕ ਨੇ ਕੀਤਾ ਹੀ ਨੇ।
ਅੱਛਾ ਜੀ, ਕੀ ਇਹ ਸੀਵਰੇਜ ਪਾਣੀ ਪਾਈਪ ਆ ਉਹ ਧੱਸ ਗਈ, ਕੀ ਲੱਗ ਰਿਹਾ?
ਹਾਂਜੀ, ਇਹ ਸ਼ਾਇਦ ਕੰਧ ਬੈਠ ਗਈ ਹੈ ਇਧਰ ਨਾਲ ਸੀਵਰ ਦੀ।
ਅੱਛਾ ਜੀ,
ਹਾਂ, ਬਾਕੀ ਹੁਣ ਚੈੱਕ ਕਰ ਰਹੇ ਅਸੀਂ।
ਅੱਛਾ ਜੀ, ਇਹ ਕੋਈ ਟ੍ਰੈਫਿਕ ਲੰਘ ਲੰਘ ਰਿਹਾ ਸਿਸਟਮ ਜਿਹੜਾ ਧੱਸ- ਧੱਸੀ ਗਈ?
ਠੀਕ ਹੈ। ਨਹੀਂ, ਹਲੇ ਇੰਨਾ ਨਹੀਂ, ਮੈਂ ਪਤਾ ਬੈਠਣ ਲੱਗਾ ਜਦੋਂ ਪਤਾ ਫੋਨ ਕੀਤਾ, ਜਦ ਸਾਡੇ ਲੇਬਰ ਵਾਲੇ ਮੌਕਾ ਸੰਭਾਲ ਲਿਆ ਕੇ।
ਅੱਛਾ ਜੀ, ਹੁਣ ਇਹ ਕਿੰਨੀ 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 ਕੁ ਦੂਰ ਇਹ ਹੁਣ ਜਲਦੀ ਇਹਨੂੰ ਪੂਰਤਾ ਜਾਊਗਾ ਜਲਦੀ?
ਓਏ ਇਹਨੂੰ ਬਜ਼ੁਰਗ ਪਿੱਛੇ ਕਰ ਪਿੱਛੇ ਕਰ। ਹਾਂ, ਇਹਨੂੰ ਹੁਣ ਕਰਨ ਲੱਗੇ ਆ ਇਹਦੇ।
ਅੱਛਾ ਜੀ,
ਹਾਂ, ਹੁਣ ਬੰਦੇ- ਸਾਰੇ ਲੇਬਰ ਆ ਰਹੀ ਹੈ, ਮਸ਼ੀਨ ਬੁਲਾ ਰਹੀ ਜੈਟਿੰਗ ਤੇ ਜੇ ਅਸੀਂ ਮੰਗਾ ਲਈ ਆ, ਹੁਣ ਪੜਵਾ ਕੇ ਦਾ ਤੇ ਕਰ ਰਹੇ ਹਾਂ।
ਠੀਕ ਹੈ। ਇਹ ਲੱਗ ਰਿਹਾ ਵੀ ਜਿਹੜਾ ਸੀਵਰੇਜ ਪੁਰਾਣਾ ਆ ਉਹਦਾ ਧੱਸ ਗਿਆ ਜਾਂ ਉਹ ਕਮਜ਼ੋਰ ਪੈ ਗਿਆ ਹੋਊਗਾ ਜਾਂ ਕਿੱਦਾਂ?
ਸੀਵਰ ਦੀ ਨਾ ਉਮੀਦ ਕਰਕੇ ਹੋਇਆ ਥੋੜਾ ਜਿਹਾ।
ਹੂੰ,
ਹਾਂ, ਬਾਕੀ ਹਲੇ ਸਹੀ ਤਰੀਕੇ ਨਾਲ ਚੈੱਕ ਕਰ ਰਹੇ ਇਹਨੂੰ ਵੀ ਤੂੰ ਪ੍ਰੋਬਲਮ ਕਿੱਥੇ ਆਈ ਆ, ਉਹ ਦੇਖ ਕੇ ਕਲੀਅਰ ਕਰਾਂਗੇ ਅਸੀਂ।
ਠੀਕ ਹੈ, ਠੀਕ। ਸੋ ਸੁਰੱਖਿਆ ਨੂੰ ਲੈ ਕੇ ਵੀ ਪੂਰੇ ਬੈਰੀਕੇਡ ਲਗਾ ਦਿੱਤੇ ਗਏ, ਐਮਸੀਐਲ ਦੇ ਅਧਿਕਾਰੀ ਮੌ- ਮੌਕੇ ਤੇ ਪਹੁੰਚੇ ਆ। ਤਾਂ ਇੱਕ ਪੁਰਾਣਾ ਸੀਵਰੇਜ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਆਮ ਜਿਹੜੇ ਲੋਕਾਂ ਨੂੰ ਇੱਥੇ ਪਿੱਛੇ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਤਮਾਮ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ, ਇਹ ਐਮਸੀਐਲ ਦੀ ਜਿਹੜੇ ਪੂਰੀ ਮਿੱਟੀ ਵਾਸਤੇ ਵੀ ਪੂਰੀ ਜਿਹੜੀ ਟਰਾਲੀ ਵੀ ਆ ਚੁੱਕੀ ਹੈ, ਜੇਸੀਬੀ ਮਸ਼ੀਨ ਵੀ ਪਿੱਛੇ ਖੜੀ ਹੈਗੀ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਘਟਨਾ ਨਾ ਹੋਵੇ। ਤਾਂ ਲੋਕਾਂ ਨੂੰ ਵੀ ਇਸ ਜਗ੍ਹਾ ਤੋਂ ਕਾਫੀ ਦੂਰ ਰਹਿਣ ਦੀ ਗੱਲ ਆਖੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸੜਕ ਦੇ ਵਿੱਚ ਜਿਹੜੀ ਤਰੇੜ ਆ ਚੁੱਕੀ ਹੈ, ਇਹ ਲਗਾਤਾਰ ਜਿਹੜੀ ਤਰੇੜ ਹੈ ਉਹ ਬਿਲਕੁਲ ਇਸ ਨਾਲੇ ਜਿਹੜਾ ਜਿਹੜਾ ਟੋਆ ਪੈ ਗਿਆ ਵੱਡਾ, ਤਕਰੀਬਨ ਛੇ ਸਾਢੇ ਛੇ ਫੁੱਟ ਜਿਹੜਾ ਟੋਆ ਪੈ ਗਿਆ ਕਿਤੇ ਕਿਤੇ ਆ ਕੇ। ਇਹ ਇੱਥੇ ਸੀਵਰੇਜ ਨਿਕਲਦਾ, ਸੀਵਰੇਜ ਦੀ ਜਿਹੜੀ ਨਾਲਾ ਨਿਕਲਦਾ ਇੱਥੋਂ, ਉਹਦੀ ਕਮਜ਼ੋਰੀ ਕਰਕੇ ਸੜਕ ਢਲ ਗਈ। ਤਾਂ ਆਮ ਜਿਹੜੇ ਪਬਲਿਕ ਨੂੰ ਇੱਥੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਨਾ ਹੋਵੇ। ਤਾਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਜਿਹੜੀ ਮੇਨ ਰੋਡ ਦੇ ਉੱਪਰ ਜੇਕਰ ਜਾਂ ਇੱਕ ਜਿਹੜੀ ਸੜਕ ਹੈ ਇੱਕਦਮ ਉਹ ਥੱਲੇ ਬੈਠ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਜਿਹੜੀ ਸੜਕ ਹੈ ਉਹ ਧਸ ਗਈ ਹੈ। ਤਸਵੀਰਾਂ ਦਿਖਾਵਾਂਗੇ, ਇਹ ਉਹ ਸੜਕ ਹੈ ਇੱਕਦਮ ਜਿਹੜੀ ਹੈ ਧਸ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਦਾ ਨਾਲਾ ਨਾਲਾ ਇਹ ਪਾਈਪ ਨਾਲ ਆਂਦੀ ਹੋਊਗੀ, ਉਹਦੇ ਕਰਕੇ ਜਿਹੜਾ ਇਹ ਜਿਹੜੀ ਸੜਕ ਹੈ ਧਸ ਗਈ ਹੈ। ਤਾਂ ਬਿਲਕੁਲ ਸੁਰੱਖਿਆ ਨੂੰ ਲੈ ਕੇ ਜਿਹੜਾ ਐਮਸੀਐਲ ਦੇ ਅਧਿਕਾਰੀ ਵੀ ਪਹੁੰਚੇ ਆ, ਤਾਂ ਬੈਰੀਕੇਡ ਵੀ ਲਗਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਭਾਜੀ, ਕਦੋਂ ਕਦੋਂ ਦੀ ਗੱਲ ਹੈ ਟੱਠਿਆ? ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਜਿਹੜੀ ਸੜਕ ਹੈ ਉਹ ਧਸ ਗਈ ਹੈ। ਤਸਵੀਰਾਂ ਦਿਖਾਵਾਂਗੇ, ਇਹ ਉਹ ਸੜਕ ਹੈ ਇੱਕਦਮ ਜਿਹੜੀ ਹੈ ਧਸ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਦਾ ਨਾਲਾ ਨਾਲਾ ਇਹ ਪਾਈਪ ਨਾਲ ਆਂਦੀ ਹੋਊਗੀ, ਉਹਦੇ ਕਰਕੇ ਜਿਹੜਾ ਇਹ ਜਿਹੜੀ ਸੜਕ ਹੈ ਧਸ ਗਈ ਹੈ। ਤਾਂ ਬਿਲਕੁਲ ਸੁਰੱਖਿਆ ਨੂੰ ਲੈ ਕੇ ਜਿਹੜਾ ਐਮਸੀਐਲ ਦੇ ਅਧਿਕਾਰੀ ਵੀ ਪਹੁੰਚੇ ਆ, ਤਾਂ ਬੈਰੀਕੇਡ ਵੀ ਲਗਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਭਾਜੀ, ਕਦੋਂ ਕਦੋਂ ਦੀ ਗੱਲ ਹੈ ਟੱਠਿਆ ਜਿਹੜਾ ਕਦੋਂ ਦੀ ਗੱਲ ਹੈ ਜਿਹੜਾ?
ਕਿੱਦਾਂ ਜੀ? ਸਾਨੂੰ ਤਾਂ ਹੁਣੀ ਦਸ ਮਿੰਟ ਪਹਿਲਾਂ ਪਤਾ ਲੱਗਿਆ, ਜਦ ਹੀ ਆ ਗਏ ਸਾਡੇ ਲੇਬਰ ਵਾਲੇ ਆ ਗਏ, ਮੁਲਾਜ਼ਮ ਆ ਗਏ ਸਾਰੇ।
ਅੱਛਾ ਜੀ, ਕਿਹਦਾ ਫੋਨ ਕਿਹਦਾ ਗਿਆ ਸੀ?
ਉਹਦੇ ਪਬਲਿਕ ਨੇ ਕੀਤਾ ਹੀ ਨੇ।
ਅੱਛਾ ਜੀ, ਕੀ ਇਹ ਸੀਵਰੇਜ ਪਾਣੀ ਪਾਈਪ ਆ ਉਹ ਧਸ ਗਈ, ਕਿੱਦਾਂ ਲੱਗ ਰਿਹਾ?
ਹਾਂਜੀ, ਇਹ ਸ਼ਾਇਦ ਕੰਧ ਬੈਠ ਗਈ ਹੈ ਇਧਰ ਨਾਲ ਸੀਵਰ ਦੀ।
ਅੱਛਾ ਜੀ,
ਹਾਂ, ਬਾਕੀ ਹੁਣ ਚੈੱਕ ਕਰ ਰਹੇ ਹਾਂ ਅਸੀਂ।
ਅੱਛਾ ਜੀ, ਇਹ ਕੋਈ ਟ੍ਰੈਫਿਕ ਲੰਘ ਰਿਹਾ ਸਿਸਟਮ ਜਿਹੜਾ ਧਸੀ ਗਈ?
ਠੀਕ ਹੈ ਨੀ? ਨਹੀਂ, ਹਲੇ ਇੰਨਾ ਨਹੀਂ, ਮੈਂ ਪਤਾ ਬੈਠਣ ਲੱਗਾ ਜਦੋਂ ਪਤਾ ਫੋਨ ਕੀਤਾ, ਜਦ ਸਾਡੇ ਲੇਬਰ ਵਾਲੇ ਮੌਕਾ ਸੰਭਾਲ ਲਿਆ ਕੇ।
ਅੱਛਾ ਜੀ, ਹੁਣ ਇਹ ਕਿੰਨੀ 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 ਕੁ ਦੂਰ ਇਹ ਹੁਣ ਜਲਦੀ ਇਹਨੂੰ ਪੂਰਤਾ ਜਾਊਗਾ ਜਲਦੀ?
ਓਏ ਇਹਨੂੰ ਬਜ਼ੁਰਗ ਪਿੱਛੇ ਕਰ, ਪਿੱਛੇ ਕਰ। ਹਾਂ, ਇਹਨੂੰ ਹੁਣ ਕਰਨ ਲੱਗੇ ਆ ਇਹਦੇ।
ਅੱਛਾ ਜੀ,
ਹਾਂ, ਹੁਣ ਬੰਦੇ ਸਾਰੇ ਲੇਬਰ ਆ ਰਹੀ ਹੈ, ਮਸ਼ੀਨ ਬੁਲਾ ਰਹੀ ਜੈਟਿੰਗ ਤੇ ਜੇ ਅਸੀਂ ਮੰਗਾ ਲਈ ਆ, ਹੁਣ ਪੜਵਾ ਕੇ ਦਾ ਤੇ ਕਰ ਰਹੇ ਹਾਂ।
ਠੀਕ ਹੈ। ਇਹ ਲੱਗ ਰਿਹਾ ਵੀ ਜਿਹੜਾ ਸੀਵਰੇਜ ਪੁਰਾਣਾ ਆ ਉਹਦਾ ਧਸ ਗਿਆ ਜਾਂ ਉਹ ਕਮਜ਼ੋਰ ਪੈ ਗਿਆ ਹੋਊਗਾ ਜਾਂ ਕਿੱਦਾਂ?
ਸੀਵਰ ਦੀ ਨਾ ਉਮੀਦ ਕਰਕੇ ਹੋਇਆ ਥੋੜਾ ਜਿਹਾ।
ਹੂੰ,
ਹਾਂ, ਬਾਕੀ ਵਾਲੇ ਸਹੀ ਤਰੀਕੇ ਨਾਲ ਚੈੱਕ ਕਰ ਰਹੇ ਇਹਨੂੰ ਵੀ ਤੂੰ ਪ੍ਰੋਬਲਮ ਕਿੱਥੇ ਆਈ ਆ, ਉਹ ਦੇਖ ਕੇ ਕਲੀਅਰ ਕਰਾਂਗੇ ਅਸੀਂ।
ਠੀਕ ਹੈ, ਠੀਕ ਹੈ। ਸੋ ਸੁਰੱਖਿਆ ਨੂੰ ਲੈ ਕੇ ਵੀ ਪੂਰੇ ਬੈਰੀਕੇਡ ਲਗਾ ਦਿੱਤੇ ਗਏ, ਐਮਸੀਐਲ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਆ। ਤਾਂ ਇੱਕ ਪੁਰਾਣਾ ਸੀਵਰੇਜ ਗੱਲ ਕੀਤੀ ਜਾ ਰਹੀ ਹੈ, ਤਾਂ ਆਮ ਜਿਹੜੇ ਲੋਕਾਂ ਨੂੰ ਇੱਥੇ ਪਿੱਛੇ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਤਮਾਮ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ, ਇਹ ਐਮਸੀਐਲ ਦੀ ਜਿਹੜੇ ਪੂਰੀ ਮਿੱਟੀ ਵਾਸਤੇ ਵੀ ਪੂਰੀ ਜਿਹੜੀ ਟਰਾਲੀ ਵੀ ਆ ਚੁੱਕੀ ਹੈ, ਜੇਸੀਬੀ ਮਸ਼ੀਨ ਵੀ ਪਿੱਛੇ ਖੜੀ ਹੈਗੀ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਘਟਨਾ ਨਾ ਹੋਵੇ। ਤਾਂ ਲੋਕਾਂ ਨੂੰ ਵੀ ਇਸ ਜਗ੍ਹਾ ਤੋਂ ਕਾਫੀ ਦੂਰ ਰਹਿਣ ਦੀ ਗੱਲ ਆਖੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸੜਕ ਦੇ ਵਿੱਚ ਜਿਹੜੀ ਤਰੇੜ ਆ ਚੁੱਕੀ ਹੈ, ਇਹ ਲਗਾਤਾਰ ਜਿਹੜੀ ਤਰੇੜ ਹੈ ਉਹ ਬਿਲਕੁਲ ਇਸ ਨਾਲੇ ਜਿਹੜਾ ਜਿਹੜਾ ਟੋਆ ਪੈ ਗਿਆ ਵੱਡਾ, ਤਕਰੀਬਨ ਛੇ ਸਾਢੇ ਛੇ ਫੁੱਟ ਜਿਹੜਾ ਟੋਆ ਪੈ ਗਿਆ ਕਿਤੇ ਕਿਤੇ ਆ ਕੇ। ਇਹ ਇੱਥੇ ਸੀਵਰੇਜ ਨਿਕਲਦਾ, ਸੀਵਰੇਜ ਦੀ ਜਿਹੜੀ ਨਾਲਾ ਨਿਕਲਦਾ ਇੱਥੋਂ, ਉਹਦੀ ਕਮਜ਼ੋਰੀ ਕਰਕੇ ਸੜਕ ਧਸ ਗਈ। ਤਾਂ ਆਮ ਜਿਹੜੇ ਪਬਲਿਕ ਨੂੰ ਇੱਥੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਨਾ ਹੋਵੇ। ਤਾਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਜਿਹੜੀ ਮੇਨ ਰੋਡ ਦੇ ਉੱਪਰ ਜੇਕਰ ਜਾਂ ਇੱਕ ਜਿਹੜੀ ਸੜਕ ਹੈ ਇੱਕਦਮ ਉਹ ਥੱਲੇ ਬੈਠ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਜਿਹੜੀ ਸੜਕ ਹੈ ਉਹ ਧਸ ਗਈ ਹੈ। ਤਸਵੀਰਾਂ ਦਿਖਾਵਾਂਗੇ, ਇਹ ਉਹ ਸੜਕ ਹੈ ਇੱਕਦਮ ਜਿਹੜੀ ਹੈ ਧਸ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਦਾ ਨਾਲਾ ਨਾਲਾ ਇਹ ਪਾਈਪ ਨਾਲ ਆਂਦੀ ਹੋਊਗੀ, ਉਹਦੇ ਕਰਕੇ ਜਿਹੜਾ ਇਹ ਜਿਹੜੀ ਸੜਕ ਹੈ ਧਸ ਗਈ ਹੈ। ਤਾਂ ਬਿਲਕੁਲ ਸੁਰੱਖਿਆ ਨੂੰ ਲੈ ਕੇ ਜਿਹੜਾ ਐਮਸੀਐਲ ਦੇ ਅਧਿਕਾਰੀ ਵੀ ਪਹੁੰਚੇ ਆ, ਤਾਂ ਬੈਰੀਕੇਡ ਵੀ ਲਗਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਭਾਜੀ, ਕਦੋਂ ਕਦੋਂ ਦੀ ਗੱਲ ਹੈ ਟੱਠਿਆ? ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਜਿਹੜੀ ਸੜਕ ਹੈ ਉਹ ਧਸ ਗਈ ਹੈ। ਤਸਵੀਰਾਂ ਦਿਖਾਵਾਂਗੇ, ਇਹ ਉਹ ਸੜਕ ਹੈ ਇੱਕਦਮ ਜਿਹੜੀ ਹੈ ਧਸ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਦਾ ਨਾਲਾ ਨਾਲਾ ਇਹ ਪਾਈਪ ਨਾਲ ਆਂਦੀ ਹੋਊਗੀ, ਉਹਦੇ ਕਰਕੇ ਜਿਹੜਾ ਇਹ ਜਿਹੜੀ ਸੜਕ ਹੈ ਧਸ ਗਈ ਹੈ। ਤਾਂ ਬਿਲਕੁਲ ਸੁਰੱਖਿਆ ਨੂੰ ਲੈ ਕੇ ਜਿਹੜਾ ਐਮਸੀਐਲ ਦੇ ਅਧਿਕਾਰੀ ਵੀ ਪਹੁੰਚੇ ਆ, ਤਾਂ ਬੈਰੀਕੇਡ ਵੀ ਲਗਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਭਾਜੀ, ਕਦੋਂ ਕਦੋਂ ਦੀ ਗੱਲ ਹੈ ਟੱਠਿਆ ਜਿਹੜਾ ਕਦੋਂ ਦੀ ਗੱਲ ਹੈ ਜਿਹੜਾ?
ਕਿੱਦਾਂ ਜੀ? ਸਾਨੂੰ ਤਾਂ ਹੁਣੀ ਦਸ ਮਿੰਟ ਪਹਿਲਾਂ ਪਤਾ ਲੱਗਿਆ, ਜਦ ਹੀ ਆ ਗਏ ਸਾਡੇ ਲੇਬਰ ਵਾਲੇ ਆ ਗਏ, ਮੁਲਾਜ਼ਮ ਆ ਗਏ ਸਾਰੇ।
ਅੱਛਾ ਜੀ, ਕਿਹਦਾ ਫੋਨ ਕਿਹਦਾ ਗਿਆ ਸੀ?
ਉਹਦੇ ਪਬਲਿਕ ਨੇ ਕੀਤਾ ਹੀ ਨੇ।
ਅੱਛਾ ਜੀ, ਕੀ ਇਹ ਸੀਵਰੇਜ ਪਾਣੀ ਪਾਈਪ ਆ ਉਹ ਧਸ ਗਈ, ਕੀ ਲੱਗ ਰਿਹਾ?
ਹਾਂਜੀ, ਇਹ ਸ਼ਾਇਦ ਕੰਧ ਬੈਠ ਗਈ ਹੈ ਇਧਰ ਨਾਲ ਸੀਵਰ ਦੀ।
ਅੱਛਾ ਜੀ,
ਹਾਂ, ਬਾਕੀ ਹੁਣ ਚੈੱਕ ਕਰ ਰਹੇ ਅਸੀਂ।
ਅੱਛਾ ਜੀ, ਇਹ ਕੋਈ ਟ੍ਰੈਫਿਕ ਲੰਘ ਰਿਹਾ ਸਿਸਟਮ ਜਿਹੜਾ ਧਸੀ ਗਈ?
ਠੀਕ ਹੈ। ਨਹੀਂ, ਹਲੇ ਇੰਨਾ ਨਹੀਂ, ਉਹ ਪਤਾ ਬੈਠਣ ਲੱਗਾ ਜਦੋਂ ਪਤਾ ਫੋਨ ਕੀਤਾ, ਜਦ ਸਾਡੇ ਲੇਬਰ ਵਾਲੇ ਮੌਕਾ ਸੰਭਾਲ ਲਿਆ ਕੇ।
ਅੱਛਾ ਜੀ, ਹੁਣ ਇਹ ਕਿੰਨੀ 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 ਕੁ ਦੂਰ ਇਹ ਹੁਣ ਜਲਦੀ ਇਹਨੂੰ ਪੂਰਤਾ ਜਾਊਗਾ ਜਲਦੀ?
ਓਏ ਇਹਨੂੰ ਬਜ਼ੁਰਗ ਪਿੱਛੇ ਕਰ ਪਿੱਛੇ ਕਰ। ਹਾਂ, ਹੁਣ ਕਰਨ ਲੱਗੇ ਆ ਇਹਦੇ।
ਅੱਛਾ ਜੀ,
ਹਾਂ, ਹੁਣ ਸਾਰੇ ਲੇਬਰ ਆ ਰਹੀ ਹੈ, ਮਸ਼ੀਨ ਬੁਲਾ ਰਹੀ ਜੈਟਿੰਗ ਜੇ ਅਸੀਂ ਮੰਗਾ ਲਈ ਆ, ਹੁਣ ਪੜਵਾ ਕੇ ਦਾ ਤੇ ਕਰ ਰਹੇ ਹਾਂ।
ਠੀਕ ਹੈ। ਇਹ ਲੱਗ ਰਿਹਾ ਵੀ ਜਿਹੜਾ ਸੀਵਰੇਜ ਪੁਰਾਣਾ ਆ ਉਹਦਾ ਧਸ ਗਿਆ ਜਾਂ ਉਹ ਕਮਜ਼ੋਰ ਪੈ ਗਿਆ ਹੋਊਗਾ ਜਾਂ ਕਿੱਦਾਂ?
ਸੀਵਰ ਦੇ ਨਾ ਉਮੀਦ ਕਰਕੇ ਹੋਇਆ ਥੋੜਾ ਜਿਹਾ।
ਹੂੰ,
ਹਾਂ, ਬਾਕੀ ਵਾਲੇ ਸਹੀ ਤਰੀਕੇ ਨਾਲ ਚੈੱਕ ਕਰ ਰਹੇ ਨੂੰ ਵੀ ਤੂੰ ਪ੍ਰੋਬਲਮ ਕਿੱਥੇ ਆਈ ਆ, ਉਹ ਦੇਖ ਕੇ ਕਲੀਅਰ ਕਰਾਂਗੇ ਅਸੀਂ।
ਠੀਕ ਹੈ, ਠੀਕ ਹੈ। ਸੋ ਸੁਰੱਖਿਆ ਨੂੰ ਲੈ ਕੇ ਵੀ ਪੂਰੇ ਬੈਰੀਕੇਡ ਲਗਾ ਦਿੱਤੇ ਗਏ, ਐਮਸੀਐਲ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਆ। ਤਾਂ ਇੱਕ ਪੁਰਾਣਾ ਸੀਵਰੇਜ ਗੱਲ ਕੀਤੀ ਜਾ ਰਹੀ ਹੈ, ਤਾਂ ਆਮ ਜਿਹੜੇ ਲੋਕਾਂ ਨੂੰ ਇੱਥੇ ਪਿੱਛੇ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਤਮਾਮ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ, ਇਹ ਐਮਸੀਐਲ ਦੀ ਜਿਹੜੇ ਪੂਰੀ ਮਿੱਟੀ ਵਾਸਤੇ ਵੀ ਪੂਰੀ ਜਿਹੜੀ ਟਰਾਲੀ ਵੀ ਆ ਚੁੱਕੀ ਹੈ, ਜੇਸੀਬੀ ਮਸ਼ੀਨ ਵੀ ਪਿੱਛੇ ਖੜੀ ਹੈਗੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਘਟਨਾ ਨਾ ਹੋਵੇ। ਤਾਂ ਲੋਕਾਂ ਨੂੰ ਵੀ ਇਸ ਜਗ੍ਹਾ ਤੋਂ ਕਾਫੀ ਦੂਰ ਰਹਿਣ ਦੀ ਗੱਲ ਆਖੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸੜਕ ਦੇ ਵਿੱਚ ਜਿਹੜੀ ਤਰੇੜ ਆ ਚੁੱਕੀ ਹੈ, ਇਹ ਲਗਾਤਾਰ ਜਿਹੜੀ ਤਰੇੜ ਹੈ ਉਹ ਬਿਲਕੁਲ ਇਸ ਨਾਲੇ ਜਿਹੜਾ ਜਿਹੜਾ ਟੋਆ ਪੈ ਗਿਆ ਵੱਡਾ, ਤਕਰੀਬਨ ਛੇ ਸਾਢੇ ਛੇ ਫੁੱਟ ਜਿਹੜਾ ਟੋਆ ਪੈ ਗਿਆ ਕਿਤੇ ਕਿਤੇ ਆ ਕੇ। ਇਹ ਇੱਥੇ ਸੀਵਰੇਜ ਨਿਕਲਦਾ, ਸੀਵਰੇਜ ਦੀ ਜਿਹੜੀ ਨਾਲਾ ਨਿਕਲਦਾ ਇੱਥੋਂ, ਉਹਦੀ ਕਮਜ਼ੋਰੀ ਕਰਕੇ ਸੜਕ ਧਸ ਗਈ। ਤਾਂ ਆਮ ਜਿਹੜੇ ਪਬਲਿਕ ਨੂੰ ਇੱਥੋਂ ਦੂਰ ਰਹਿਣ ਦੀ ਹਦਾਇਤ ਦਿੱਤੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਨਹੋਣੀ ਨਾ ਹੋਵੇ। ਤਾਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਜਿਹੜੀ ਮੇਨ ਰੋਡ ਦੇ ਉੱਪਰ ਜੇਕਰ ਜਾਂ ਇੱਕ ਜਿਹੜੀ ਸੜਕ ਹੈ ਇੱਕਦਮ ਉਹ ਥੱਲੇ ਬੈਠ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਜਿਹੜੀ ਸੜਕ ਹੈ ਉਹ ਧਸ ਗਈ ਹੈ। ਤੁਸੀਂ ਇਹ ਦਿਖਾਵਾਂਗੇ, ਇਹ ਉਹ ਸੜਕ ਹੈ ਇੱਕਦਮ ਜਿਹੜੀ ਹੈ ਧਸ ਗਈ ਸੜਕ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਸੀਵਰੇਜ ਦਾ ਨਾਲਾ ਨਾਲਾ ਇਹ ਪਾਈਪ ਨਾਲ ਆਂਦੀ ਹੋਊਗੀ, ਉਹਦੇ ਕਰਕੇ ਜਿਹੜਾ ਇਹ ਜਿਹੜੀ ਸ- ਸੜਕ ਹੈ ਧਸ ਗਈ ਹੈ। ਤਾਂ ਬਿਲਕੁਲ ਸੁਰੱਖਿਆ ਨੂੰ ਲੈ ਕੇ ਜਿਹੜਾ ਐਮਸੀਐਲ ਦੇ ਅਧਿਕਾਰੀ ਵੀ ਪਹੁੰਚੇ ਆ, ਤਾਂ ਬੈਰੀਕੇਡ ਵੀ ਲਗਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅ, ਭਾਜੀ, ਇਹ ਕਦੋਂ ਕਦੋਂ ਦੀ ਗੱਲ ਹੈ ਟੱਠਿਆ ਗੱਲ?